ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਕਰਦੀ ਕੀ?
ਜਿਹੜੀ ਐਚਓਡੀ ਸਾਹਿਬ ਨੇ ਚਿੱਠੀ ਕੱਢੀ ਆ ਡਿਪਟੀ ਡਾਇਰੈਕਟਰ ਦੇ ਥਰੂ, ਇਹ ਚਿੱਠੀ ਵਾਪਸ ਕੀਤੀ ਜਾਵੇ। ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਪੰਚਾਇਤਾਂ ਕੋਲੇ ਜਿਹੜੇ ਟੈਂਕੀਆਂ ਨਾ ਵਾਪਸ ਲਿੱਤੀਆਂ ਜਾਣ।
ਤੇ ਸਾਨੂੰ ਆਪਣੀਆਂ ਕਿਸਾਨ ਵੀਰ ਪੈਲੀਆਂ ਤੋਂ, ਜ਼ਮੀਨਾਂ ਤੋਂ ਲੜਦੇ ਨੇ, ਜੀਐਸਟੀ ਤੋਂ ਲੜਦੇ ਨੇ, ਪਰ ਬਾਣੀ ਦੇ ਵਿੱਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਹ ਅਸੀਂ ਧਰਤੀ ਨੂੰ, ਮਾਤਾ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜਾ ਪਿਤਾ ਸਾਡਾ, ਉਹਨੂੰ ਤੇ ਖੋਹ ਕੇ ਪ੍ਰਾਈਵੇਟ ਘਰਾਣਿਆਂ ਨੂੰ ਦੇਣ ਡਏ। ਉਹ ਜੇ ਪਿਤਾ ਨਾ ਰਹਿ ਜੂ, ਪਾਣੀ ਨਾ ਰਹਿ ਜੂ, ਤੇ ਸਾਡੀਆਂ ਖੇਤੀਆਂ ਫਸਲਾਂ ਕਿੱਥੋਂ ਹੋ ਜਾਣਗੀਆਂ?
ਜਲ ਸਪਲਾਈ ਸੈਨੀਟੇਸ਼ਨ ਵਰਕਰ ਯੂਨੀਅਨ ਪੰਜਾਬ ਰਜਿਸਟਰ ਨੰਬਰ 26 ਪਟਿਆਲਾ ਵਰਕਰਾਂ ਨੇ ਮੁੱਖ ਦਫ਼ਤਰ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਪੰਜਾਬ ਪਟਿਆਲਾ ਲਗਾਇਆ ਰੋਸ ਧਰਨਾ। ਮੁਰਦਾਬਾਦ ਦੇ ਨਾਅਰੇ ਲਗਾ ਕੇ ਕੀਤਾ ਰੋਸ ਪ੍ਰਦਰਸ਼ਨ। ਮਾਮਲਾ ਐਚਓਡੀ ਸਾਹਿਬ ਮੋਹਾਲੀ ਦੀ ਡਿਪਟੀ ਡਾਇਰੈਕਟਰ ਦੁਆਰਾ ਕੱਢੀ ਚਿੱਠੀ ਦਾ ਕੀਤਾ ਵਿਰੋਧ। ਸਾਲਾਂ ਦੇ ਕੰਮ ਕਰਦੇ ਮੁਲਾਜ਼ਮਾਂ ਨੂੰ ਜਾਂਦਾ ਹਟਾਇਆ। ਜਿੱਥੇ ਪੰਜਾਬ ਸਰਕਾਰ ਵੱਖੋ ਵੱਖਰੀਆਂ ਨੌਕਰੀਆਂ ਦੇ ਚੁੱਕੀ ਹੈ ਦਾ ਹਿੱਸਾ ਨਹੀਂ, ਹਜ਼ਾਰਾਂ ਪਿੰਡਾਂ ਦੇ ਘਰਾਂ ਦੇ ਨਾ ਮਾਰੇ ਪੰਜਾਬ ਸਰਕਾਰ ਢਿੱਡ ਤੇ ਲੱਤ, ਜਿਨ੍ਹਾਂ ਵਿੱਚੋਂ ਜ਼ਿਆਦਾ ਗਰੀਬ ਐਸਸੀ ਵਰਗ ਦੇ ਲੋਕਾਂ ਦਾ ਆਉਣਾ ਹੈ।
ਜਿਹੜੀ ਐਚਓਡੀ ਸਾਹਿਬ ਨੇ ਚਿੱਠੀ ਕੱਢੀ ਆ ਡਿਪਟੀ ਡਾਇਰੈਕਟਰ ਦੇ ਥਰੂ, ਇਹ ਚਿੱਠੀ ਵਾਪਸ ਕੀਤੀ ਜਾਵੇ। ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਪੰਚਾਇਤਾਂ ਕੋਲੇ ਜਿਹੜੇ ਟੈਂਕੀਆਂ ਨਾ ਵਾਪਸ ਲਿੱਤੀਆਂ ਜਾਣ, ਪੰਚਾਇਤੀਕਰਨ ਬੰਦ ਕੀਤਾ ਜਾਵੇ। ਇਹ ਫੇਰ ਬੇਨਤੀ ਆ, ਜਿਹੜੀ ਐਚਓਡੀ ਸਾਹਿਬ ਵੱਲੋਂ ਚਿੱਠੀ ਨਿਕਲੀ ਆ, ਉਹ ਵਾਪਸ ਕੀਤੀ ਜਾਵੇ। ਇਹ ਚਿੱਠੀ ਦੀ ਅਸੀਂ ਨਿਖੇਧੀ ਕਰਦੇ ਹਾਂ। ਪੰਚਾਇਤੀਕਰਨ ਅਸੀਂ ਹੋਣ ਨਹੀਂ ਦਿੰਦੇ ਹੈਗੇ। ਇਹਦੀ ਚੀਜ਼ ਦੀ ਅਸੀਂ ਨਿਖੇਧੀ ਕਰਦੇ ਹਾਂ। ਕੱਢੇ ਵਰਕਰ ਬਹਾਲ ਕੀਤੇ ਜਾਣ।
ਕਾਰਾ ਵੀ ਆਪਣੇ ਇੱਕ ਛੋਟੇ ਜਿਹੇ ਸੱਦੇ ਤੇ ਪੂਰਾ ਆਪਾਂ ਇਕੱਠੇ ਹੋਏ ਆ, ਕਿਉਂਕਿ ਇਹ ਆਪਣਾ ਮੇਨ ਮਕਸਦ ਕੀ ਸੀ ਵੀ ਜਿਹੜਾ ਇੱਥੇ ਡਿਪਟੀ ਡਾਇਰੈਕਟਰ ਨੇ ਇੱਕ ਲੈਟਰ ਕੱਢਿਆ ਵੀ ਜਿਹੜੀਆਂ ਸਕੀਮਾਂ ਨਾ ਵੀ ਹੈਂਡ ਓਵਰ ਕਰੀਆਂ ਜਾਣ, ਬੀਆਰਸੀ ਇੱਕ ਮਹੀਨੇ ਦੀ ਇੱਕ ਸਕੀਮ ਹੈਂਡ ਓਵਰ ਕਰੂਗਾ। ਉਸ ਦੇ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੱਜ ਆਪਾਂ ਹੈੱਡ ਆਫਿਸ ਪਟਿਆਲੇ ਨੂੰ ਦਫ਼ਤਰ ਦੇ ਮੂਹਰੇ ਆਪਾਂ ਧਰਨਾ ਲਾਇਆ ਤੇ ਆਪਾਂ ਗੇਟ ਵੀ ਬੰਦ ਕਰਿਆ। ਗੇਟ ਬੰਦ ਕਰਿਆ ਤਾਂ ਆਪਣੀ ਨਾਲ ਦੀ ਨਾਲ ਆਪਣੀ ਸੁਣਵਾਈ ਹੋਣੀ ਸ਼ੁਰੂ ਹੋ ਗਈ, ਕਿਉਂਕਿ ਹੁਣ ਉਹਨਾਂ ਨੇ ਆਪਾਂ ਨੂੰ ਦੱਸਿਆ ਗਿਆ ਵੀ ਜਿਹੜਾ ਤੁਹਾਡਾ ਵਰਕਰ ਆ, ਉਹ ਬਿਲਕੁਲ ਕੱਢਿਆ ਨਹੀਂ ਜਾਊ ਸਕੀਮ ਤੋਂ, ਉਹ ਕਿਸੇ ਪਾਸੇ ਨਹੀਂ ਜਾਊਗਾ। ਅਸੀਂ ਉਹਨਾਂ ਨੂੰ ਮੋੜ ਕੇ ਸਵਾਲ ਕਰਿਆ ਵੀ ਤੁਸੀਂ ਕਹਿਣਾ ਸਕੀਮ ਹੈਂਡ ਓਵਰ ਹੋ ਗਈ ਤਾਂ ਵਰਕਰ ਨਹੀਂ ਕੱਢਿਆ ਜਾਊ, ਮੇਰਾ ਮੇਨ ਮਕਸਦ ਆ ਵੀ ਸਾਡੇ ਵਰਕਰ ਨੂੰ ਤਨਖਾਹ ਕੌਣ ਦੇਊਗਾ? ਉਹ ਉੱਥੇ ਚੀਫ ਸਾਹਿਬ ਨੇ ਦੱਸਿਆ ਗਾ ਵੀ ਤਨਖਾਹ ਤੁਹਾਨੂੰ ਵਿਭਾਗ ਹੀ ਦੇਊਗਾ, ਕਿਉਂਕਿ ਸਾਥੀਓ, ਅਸੀਂ ਇੱਥੇ ਮੰਗ ਕਰੀਏ ਵੀ ਸਾਨੂੰ ਲਿਖਤੀ ਰੂਪ ਦੇ ਵਿੱਚ ਲੈਟਰ ਦਿੱਤਾ ਜਾਵੇ ਵੀ ਸਾਨੂੰ ਤੁਹਾਡੇ ਵਰਕਰ ਨੂੰ ਜਿਹੜੀ ਤਨਖਾਹ ਗੀ ਉਹ ਵਿਭਾਗ ਦੇਊਗਾ। ਤੇ ਉਸ ਤੋਂ ਬਾਅਦ ਸਾਥੀਓ ਵੀ ਜਿਹੜੇ ਡਿਪਟੀ ਡਾਇਰੈਕਟਰ ਆ, ਇਹ ਅੱਜ ਦੇ ਪਕੌੜੀ ਹੋਈ ਆ, ਸੀਟ ਛੱਡ ਕੇ ਭੱਜ ਗਈ, ਚਾਹੇ ਚੰਡੀਗੜ੍ਹ ਗਈ ਆ, ਚਾਹੇ ਦਿੱਲੀ ਗਈ ਆ, ਸਾਨੂੰ ਉਹ ਮਕਸਦ ਨਹੀਂ ਹੈਗਾ ਉਹਦਾ, ਜਿੱਥੇ ਮਰਜ਼ੀ ਜਾਵੇ। ਪਰ ਅੱਜ ਸੀਟ ਉਹਨੇ ਛੱਡੀ ਆ ਕਿ ਉਹਨੂੰ ਪਤਾ ਸੀ ਵੀ ਵਰਕਰ ਨੂੰ ਪੰਜਾਬ ਰਜਿਸਟਰ ਨੰਬਰ 26 ਦਾ ਅੱਜ ਧਰਨਾ ਲੱਗੂਗਾ। ਕੋ ਇਹ ਧਰਨੇ ਦੀ ਆਪਣੀ ਪਹਿਲਾਂ ਵੀ ਇੱਥੇ ਪੂਰੀ ਚਰਚਾ 26 ਨੰਬਰ ਦੀ, ਅੱਜ ਵੀ ਸਾਡੇ ਆਪਾਂ ਤਸੱਲੀ ਕਰਾ ਕੇ ਜਾਵਾਂਗੇ। ਆਪਾਂ ਆਏਂ ਨਹੀਂ ਜਾਂਦੇ, ਆਏਂ ਭੱਜਣ ਵਾਲੇ ਨਹੀਂ ਆਪਾਂ, ਕਿਉਂਕਿ ਕੋਈ ਇਕੱਠ ਦਾ ਕੋਈ ਮਾਇਨੇ ਨਹੀਂ ਹੁੰਦਾ ਵੀ ਇਕੱਠ ਵੱਡਾ ਹੋਊਗਾ ਤਾਂ ਜਾ ਕੇ ਕੋਈ ਮਸਲਾ ਹੋਊਗਾ। ਇਕੱਠ ਭਾਵੇਂ ਥੋੜ੍ਹਾ ਹੀ ਹੋਵੇ, ਪਰ ਜਜ਼ਬਾ ਹੋਣਾ ਜ਼ਰੂਰੀ ਹੈ ਤੁਹਾਡੇ ਵਿੱਚ। ਤੇ ਤੁਹਾਡੇ ਜਜ਼ਬਾ ਹੈਗਾ ਤਾਂ ਤੁਸੀਂ ਕੋਈ ਨਾ ਕੋਈ ਜ਼ਰੂਰ ਜਿੱਤ ਪ੍ਰਾਪਤ।
ਸਵੇਰ ਦੇ ਤੁਸੀਂ ਬੈਠੇ ਹੋ, ਸ਼ਾਂਤਮਈ ਢੰਗ ਦੇ ਨਾਲ ਤੁਹਾਡੀ ਸੁਣਵਾਈ ਹੈ ਜਿਹੜੀ ਨਹੀਂ ਹੋ ਰਹੀ, ਤਾਂ ਤੁਸੀਂ ਉਸ ਧਰਨੇ ਦੀ ਸੁਣਵਾਈ ਕਰਨ ਦੇ ਲਈ ਇੱਕ ਛੋਟਾ ਜਿਹਾ ਐਕਸ਼ਨ ਕੀਤਾ, ਤਾਂ ਉਸ ਐਕਸ਼ਨ ਦੇ ਸਦਕਾ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੇ ਮੈਨੇਜਮੈਂਟ ਹੈ ਜਿਹੜੀ ਉਹ ਗੱਲ ਸੁਣਨ ਦੇ ਲਈ ਤਿਆਰ ਹੋਈ ਹੈ। ਕਿਉਂਕਿ ਜਿੰਨਾ ਟਾਈਮ ਅਸੀਂ ਡੰਡੇ 'ਚ ਝੰਡਾ ਨਹੀਂ ਪਾਉਂਦੇ ਤੇ ਸਾਡੀ ਏਕਤਾ ਨੂੰ, ਸਾਡੇ ਇਕੱਠ ਨੂੰ ਮਜ਼ਬੂਤ ਨਹੀਂ ਕਰਦੇ, ਤਾਂ ਅਸੀਂ ਬਹੁਤੀਆਂ ਆਸਾਂ ਨਹੀਂ ਕਰ ਸਕਦੇ ਕਿ ਅਸੀਂ ਇਹ ਕੁਝ ਲੈ ਕੇ ਜਾ ਸਕਦੇ ਹਾਂ ਜਾਂ ਕੁਝ ਹਾਸਲ ਕਰ ਸਕਦੇ ਹਾਂ। ਜਿੱਥੋਂ ਤੱਕ ਸਰਕਾਰ ਨੇ, ਮੈਨੇਜਮੈਂਟ ਨੇ ਇੱਕ ਹਥੌੜਾ ਜਿਹੜਾ ਮਾਰਿਆ ਤੁਹਾਡੇ ਜੜ੍ਹਾਂ ਦੇ ਵਿੱਚ, ਇਹ ਸਾਫ਼ ਸ਼ਬਦਾਂ ਦੇ ਵਿੱਚ ਨਜ਼ਰ ਆਉਂਦਾ ਹੈ ਕਿ ਤੁਹਾਨੂੰ ਘਰਾਂ ਨੂੰ ਤੋਰਿਆ ਜਾਣਾ ਹੈ। ਕਿਉਂਕਿ ਕਿਸੇ ਵੀ ਅਦਾਰੇ ਦੇ ਵਿੱਚ, ਚਾਹੇ ਅਧਿਆਪਕਾਂ ਦੀ ਗੱਲ ਕਰ ਲਓ, ਉੱਥੇ ਵੀ ਰੈਗੂਲਰ ਭਰਤੀ ਨਹੀਂ, ਚਾਹੇ ਹਸਪੀਟਲਾਂ ਦੀ ਗੱਲ ਕਰ ਲਈਏ, ਉੱਥੇ ਵੀ ਰੈਗੂਲਰ ਭਰਤੀ ਨਹੀਂ, ਚਾਹੇ ਬਿਜਲੀ ਬੋਰਡ ਦੀ ਗੱਲ ਕਰ ਲਈਏ, ਉੱਥੇ ਵੀ ਰੈਗੂਲਰ ਭਰਤੀ ਨਹੀਂ, ਵਾਟਰ ਸਪਲਾਈ ਦੀ ਗੱਲ ਕਰੀਏ, ਇੱਥੇ ਵੀ ਸਾਨੂੰ ਪਤਾ ਅਸੀਂ ਇਸ ਅਦਾਰੇ ਦੇ ਵਿੱਚ ਕੰਮ ਕਰਦੇ ਹਾਂ ਕਿ ਸਰਕਾਰ ਸਾਡੇ ਲਈ ਕੀ ਕੁਝ ਲੈ ਕੇ ਆ ਰਹੀ ਹੈ ਤੇ ਕਿੱਧਰ ਨੂੰ ਤੋਰਨ ਦੀਆਂ ਗੱਲਾਂ ਕਰਦੀ ਹੈ। ਜੇਕਰ ਅਸੀਂ ਆਪਣੀਆਂ ਨੌਕਰੀਆਂ ਨੂੰ ਬਚਾਉਣ ਦੇ ਲਈ, ਆਪਣੇ ਭਵਿੱਖ ਨੂੰ ਬਚਾਉਣ ਦੇ ਲਈ ਸੰਘਰਸ਼ ਕਰ ਰਹੇ ਹਾਂ, ਤੱਤੀਆਂ ਸੜਕਾਂ ਤੇ ਬੈਠਦੇ ਹਾਂ, ਠੰਡ ਦੀਆਂ ਕੜਕਦੀਆਂ ਠੰਡ ਦੇ ਵਿੱਚ ਸੰਘਰਸ਼ ਕਰਦੇ ਹਾਂ, ਤਾਂ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਨੌਜਵਾਨੀ ਪੀੜ੍ਹੀ ਦਾ, ਉਹ ਕਿਹੋ ਜਿਹਾ ਹੋਵੇਗਾ?
ਤਾਂ ਭਰਾਵੋ, ਇਹ ਬਿਲਕੁਲ ਸਾਡੇ ਸਾਹਮਣੇ ਹੈ ਸਾਫ਼ ਸ਼ਬਦਾਂ ਦੇ ਵਿੱਚ ਕਿ ਸਾਡੀ ਬੱਚਿਆਂ ਦਾ ਭਵਿੱਖ ਹੈ ਜਿਹੜਾ ਉਹ ਪੂਰਾ ਖਤਰੇ ਦੇ ਵਿੱਚ ਹੈ। ਕਿਸਾਨੀ ਹੈ ਉਹ ਸੜਕਾਂ ਤੇ ਰੋਲੀ ਜਾ ਰਹੀ ਹੈ। ਅਸੀਂ ਆਪ ਪਿੱਛੇ ਝਾਤੀ ਮਾਰ ਕੇ ਦੇਖੀਏ, ਇੱਕ ਸਾਲ ਤੋਂ ਉੱਪਰ ਦਿੱਲੀ ਧਰਨੇ ਤੇ ਬੈਠੇ ਕਿਸਾਨਾਂ ਨੇ 800 ਤੋਂ ਪਲੱਸ ਜਿਹੜੀਆਂ ਮੌਤਾਂ ਸ਼ਹੀਦ ਹੋਏ ਆ ਸਾਡੇ ਨੌਜਵਾਨ ਆ, ਹੁਣ ਫੇਰ ਹੋਇਆ, ਇੱਕ ਸਾਲ ਦੇ ਤਕਰੀਬਨ ਪਹੁੰਚ ਚੁੱਕੇ ਸੀ, ਤਾਂ ਕਿਵੇਂ ਤਸ਼ੱਦਦ ਕੀਤਾ ਕਿਸਾਨਾਂ ਦੇ ਉੱਤੇ।
ਉਸ ਤੋਂ ਬਾਅਦ ਤੁਸੀਂ ਕੀ ਡਿਪਾਰਟਮੈਂਟ ਦੀ ਪਾਲਿਸੀ ਲਾਗੂ ਕਰਦੇ ਹੋ, ਨਹੀਂ ਕਰਦੇ, ਇਹ ਬਾਅਦ ਦੀਆਂ ਗੱਲਾਂ ਨੇ, ਕਿਉਂਕਿ 15-20 ਸਾਲ ਤੋਂ ਜਿਹੜਾ ਬੰਦਾ ਕੰਮ ਕਰ ਰਿਹਾ, ਜੇ ਉਹਦੀ ਸੇਫਟੀ ਸਿਕਿਉਰਿਟੀ ਨਹੀਂ ਹੋਊਗੀ ਤਾਂ ਉਹ ਕਿਵੇਂ ਕਿਸੇ ਚੀਜ਼ ਨੂੰ ਕਰਦੇ। ਤੁਹਾਡੀਆਂ ਇਹ ਚੀਜ਼ਾਂ ਸ਼ਰਤਾਂ ਨੇ ਜਿਹੜੀਆਂ ਤੁਹਾਡੀਆਂ ਮੰਨ ਲਈਏ। ਤਾਂ ਜਦੋਂ ਇਹ ਗੱਲ ਸਾਥੀਓ ਮੈਂ ਸੈਕਟਰੀ ਸਾਹਿਬ ਨੂੰ ਕਹੀ ਤਾਂ ਉਹ ਮੈਨੂੰ ਕਹਿੰਦਾ ਯਾਰ ਤੂੰ ਬਲੈਕਮੇਲ ਕਰਦਾ ਹੈ। ਸਾਥੀਓ, ਇਸ ਤਰ੍ਹਾਂ ਦੀ ਮਤਲਬ ਉਹਨਾਂ ਨੇ ਭਾਸ਼ਾ ਸੀ ਉਹਨਾਂ ਦੀ, ਤੇ ਬਾਅਦ ਦੇ ਵਿੱਚ ਐਂਡ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਵੀ ਤੁਹਾਡੇ ਤੇ ਅਸੀਂ ਪਰਚੇ ਕਰ ਦਾਂਗੇ। ਤਾਂ ਤੁਸੀਂ ਸਾਥੀਓ ਵਧਾਈ ਦੇ ਪਾਤਰ ਹੋ ਵੀ ਜਿਹੜੇ ਬੰਦੇ ਉੱਥੇ ਤੁਹਾਡੀ ਨੁਮਾਇੰਦਗੀ ਲੈ ਕੇ ਗਏ ਸੀ ਤੁਹਾਡੇ ਸਾਥੀ, ਉਹਨਾਂ ਨੇ ਬਿਲਕੁਲ ਇਹ ਕਿਹਾ ਵੀ ਤੁਸੀਂ ਸੈਕਟਰੀ ਸਾਹਿਬ ਪਰਚੇ ਕਰੋ, ਜੋ ਮਰਜ਼ੀ ਕਰੋ, ਪਰ ਅਸੀਂ ਜਿਹੜਾ ਹੈਗਾ ਜਦੋਂ ਤੱਕ ਸਾਡੀ ਸਿਕਿਉਰਿਟੀ ਨਹੀਂ ਤੁਸੀਂ ਕਰਦੇ, ਸਾਨੂੰ ਵਿਭਾਗ ਦੇ ਵਿੱਚ ਸਾਡਾ ਸਿੱਧਾ ਕੰਟਰੈਕਟ ਜਾਂ ਕੋਈ ਪਾਲਿਸੀ ਮੈਟਰ ਤੇ ਸਾਡੇ ਨਾਲ ਬਹਿ ਕੇ ਗੱਲ ਨਹੀਂ ਕਰਦੇ ਸਾਡੀ ਸੇਫਟੀ ਬਾਰੇ, ਅਸੀਂ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਨਾਲ ਕਿਸੇ ਵੀ ਨਾ ਸਕਾਡਾ ਦੇ ਸਹਿਮਤ ਹੋਣਾ, ਨਾ ਪੰਚਾਇਤੀਕਰਨ ਕਿਸੇ ਵੀ ਤਰ੍ਹਾਂ ਦੇ। ਤਾਂ ਸਾਥੀਓ, ਇਹ ਮੀਟਿੰਗ ਦੇ ਐਂਡ ਵਾਲੀਆਂ ਗੱਲਾਂ ਸੀ ਇਹ, ਤੇ ਇਹ ਚੀਜ਼ ਕਰਕੇ ਤਾਂ ਫਿਰ ਸਾਡੀ ਮੀਟਿੰਗ ਦੇ ਵਿੱਚ ਐਂਡ ਹੋ ਗਿਆ, ਤੇ ਉਸ ਤੋਂ ਬਾਅਦ ਉਹਨਾਂ ਨੇ ਵਾਰਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੋ ਇੱਥੇ ਧਰਨਾ ਲਗਾਇਆ ਗਿਆ ਹੈ, ਇਹ ਕਾਹਦੇ ਸੰਬੰਧ ਵਿੱਚ ਲਾਇਆ ਗਿਆ ਤੇ ਕੀ ਮੰਗ ਰੱਖਦੇ ਹੋ ਤੁਸੀਂ?
ਅੱਜ ਅਸੀਂ ਅੱਜ ਜਲ ਸਪਲਾਈ ਅਤੇ ਸੈਨੀਟੇਸ਼ਨ ਵਰਕਰ ਯੂਨੀਅਨ ਪੰਜਾਬ ਰਜਿਸਟਰ ਨੰਬਰ 26 ਦੇ ਸਮੂਹ ਇਨਲਿਸਟਮੈਂਟ ਅਤੇ ਆਊਟਸੋਰਸ ਵਰਕਰਾਂ ਵੱਲੋਂ ਲਗਾਤਾਰ 15-15 20-20 ਸਾਲਾਂ ਤੋਂ ਲਗਾਤਾਰ ਵਿਭਾਗ ਵਿੱਚ ਕੰਮ ਕਰ ਰਿਹਾ ਸੀ, ਕਿਉਂਕਿ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਜਿਸ ਵਿੱਚ ਜਿਹੜੀਆਂ ਜਲ ਸਕੀਮਾਂ ਨੇ ਪਿੰਡਾਂ ਦੀਆਂ ਉਹ ਪੰਚਾਇਤਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਜਦੋਂ ਇਹ ਸਕੀਮਾਂ ਪੰਚਾਇਤਾਂ ਨੂੰ ਬਣ ਗਈਆਂ ਇਹ ਬਿਲਕੁਲ ਬੰਦ ਹੋ ਜਾਣਗੀਆਂ, ਚਿੱਟਾ ਹਾਥੀ ਬਣ ਜਾਣਗੀਆਂ, ਸਾਡੇ ਰੁਜ਼ਗਾਰ ਤੇ ਭਾਰੀ ਸੱਟ ਵੱਜੂਗੀ।
ਹਾਂਜੀ।
ਇਸ ਲਈ ਅੱਜ ਅਸੀਂ ਵਿਭਾਗ ਦੇ ਉੱਚ ਅਧਿਕਾਰੀਆਂ ਤੋਂ ਧਰਨਾ ਲਾ ਕੇ ਅੱਜ ਸਾਡੇ ਸਾਥੀਆਂ ਨੇ ਗੇਟ ਬੰਦ ਕਰਕੇ ਵੀ ਪ੍ਰਦਰਸ਼ਨ ਕੀਤਾ। ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨੂੰ ਪੱਤਰ ਨੂੰ ਰੱਦ ਕੀਤਾ ਜਾਵੇ ਤੇ ਸਾਨੂੰ ਲਿਖਤੀ ਰੂਪ ਵਿੱਚ ਇਹ ਜਾਰੀ ਕੀਤਾ ਜਾਵੇ ਕਿ ਵੀ ਜਿਹੜਾ ਵਿਭਾਗ ਦਾ ਸਾਡਾ ਤਨਖਾਹਾਂ ਦਾ ਤੇ ਪੱਕੇ ਰੁਜ਼ਗਾਰ ਦੀ ਗਾਰੰਟੀ ਹੋਵੇਗੀ।
ਤੇ ਤੁਸੀਂ ਗੱਲਬਾਤ ਕੀਤੀ ਅੰਦਰ ਅਧਿਕਾਰੀਆਂ ਨਾਲ ਤੇ ਤੁਹਾਨੂੰ ਕੀ ਭਰੋਸਾ ਦਵਾਇਆ ਉਹਨਾਂ ਨੇ?
ਅਧਿਕਾਰੀਆਂ ਨੇ ਅਜੇ ਫਿਰ ਸਿਰਫ ਸਾਨੂੰ ਜ਼ਬਾਨੀ ਭਰੋਸੇ ਦਵਾਏ ਨੇ ਕਿ ਪੱਤਰ ਜਾਰੀ ਕਰਾਂਗੇ ਜਿਹਦੇ ਵਿੱਚ ਤੁਹਾਡੇ ਰੁਜ਼ਗਾਰ ਦੀ ਗਾਰੰਟੀ ਹੈ ਜਿਹੜੀ ਉਹ ਵਿਭਾਗ ਚੱਕਦਾ, ਵੀ ਤਨਖਾਹ ਤੁਹਾਨੂੰ ਵਿਭਾਗ ਹੀ ਦਿੰਦਾ ਰਹੂਗਾ। ਪਰ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨੂੰ ਵਿੱਚ ਕੋਈ ਨੋਟੀਫਿਕੇਸ਼ਨ ਦੇ ਰੂਪ 'ਚ ਕੋਈ ਪੱਕੇ ਤੌਰ ਤੇ ਪੱਤਰ ਜਾਰੀ ਕਰਕੇ ਜੇ ਅਸੀਂ ਮੰਗ ਇਹ ਵੀ ਕੀਤੀ ਆ ਕਿ ਸਾਡੀ ਪੱਕੀ ਪਾਲਿਸੀ ਬਣਾ ਕੇ ਜਿਹੜਾ ਸਾਡਾ ਪੱਕਾ ਸਥਾਈ ਰੁਜ਼ਗਾਰ ਦਾ ਹੱਲ ਕੀਤਾ ਜਾਵੇ।
ਤੇ ਅਗਰ ਤੁਹਾਡਾ ਕੋਈ ਹੱਲ ਨਹੀਂ ਕਰਦੇ ਤਾਂ ਫਿਰ ਤੁਸੀਂ ਕੀ ਕਰੋਗੇ?
ਅਸੀਂ ਅੱਜ ਇਹ ਸੰਕੇਤਕ ਰੂਪ ਵਿੱਚ ਇੱਕ ਪ੍ਰੋਟੈਸਟ ਦਿੱਤਾ ਸੀ ਵੀ ਜੇਕਰ ਸਾਡਾ ਹੱਲ ਨਹੀਂ ਕਰਦੇ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਵੱਡੀ ਲਾਮਬੰਦੀ ਕਰਕੇ ਕਰੋ ਜਾਂ ਮਰੋ ਦਾ ਸੰਘਰਸ਼ ਕਰਾਂਗੇ, ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਅਧਿਕਾਰੀ ਹੋਣਗੇ।
ਕੀ ਨਾਂ ਜੀ ਤੁਹਾਡਾ?
ਮੈਂ ਵਰਕਰ ਯੂਨੀਅਨ ਪੰਜਾਬ ਰਜਿਸਟਰ ਨੰਬਰ 26 ਦਾ ਸੂਬਾ ਪ੍ਰਧਾਨ ਹੰਸਾ ਮੌੜ ਨਾਭਾ ਬਰਨਾਲਾ। ਸਾਡੀ ਲੰਮੇ ਸਮੇਂ ਤੋਂ ਅਸੀਂ ਵਿਭਾਗ ਦੇ ਵਿੱਚ ਕੰਮ ਕਰਦੇ ਹਾਂ। 10 ਤੋਂ 10 ਤੇ 15 15 ਸਾਲ ਸਾਨੂੰ ਹੋ ਚੁੱਕੇ ਨੇ। ਜਿਹੜਾ ਸਾਡਾ ਅੱਜ ਤੱਕ ਸਾਡੇ ਉੱਤੇ ਇੱਕ ਤਲਵਾਰ ਲਟਕ ਰਹੀ ਆ, ਉਹ ਤਲਵਾਰ ਨੇ ਸਾਨੂੰ ਅੱਜ ਤੱਕ ਕਿਸੇ ਵੀ ਕਿਨਾਰੇ ਹੱਥ 'ਤੇ ਸਾਨੂੰ ਸਰਕਾਰ ਨੇ ਨਹੀਂ ਲਾਇਆ। ਅਸੀਂ ਅੱਜ ਜਿਹੜਾ ਸਾਡਾ ਧਰਨਾ ਸੀ, ਇੱਕ ਸਕੀਮਾਂ ਹੈਂਡਓਵਰ ਕਰਨ ਦੇ ਸੰਬੰਧੀ ਇਹ।
ਕਿਉਂ ਤੁਹਾਨੂੰ ਕੱਢਿਆ ਜਾ ਰਿਹਾ? ਕਿ ਤੁਸੀਂ ਵਰਕਰ ਤੁਹਾਡੀ ਡਿਊਟੀ ਨਹੀਂ ਸਹੀ ਤਰੀਕੇ ਨਾਲ ਕਰਦੇ ਜਾਂ ਸਰਕਾਰ ਕੀ ਕਰਨਾ ਚਾਹੁੰਦੀ ਹੈ? ਤੁਹਾਨੂੰ ਕੀ ਉਮੀਦ ਹੈ?
ਸਾਡੇ ਵਰਕਰ ਡਿਊਟੀ ਬਹੁਤ ਇਮਾਨਦਾਰੀ ਨਾਲ ਕਰਦੇ ਆ, ਚਾਰ ਚਾਰ ਪੋਸਟਾਂ 'ਤੇ ਕੰਮ ਕਰਦੇ ਆ, ਚਾਰ ਚਾਰ ਪੋਸਟਾਂ 'ਤੇ। ਪਰ ਜਿਹੜੀ ਸਾਡੀ ਤਨਖਾਹ ਗੀ ਉਹ ਵੀ ਬਹੁਤ ਘੱਟ ਆ। ਤੇ ਪਰ ਇਹਨਾਂ ਨੇ ਇੱਕ ਪਾਲਿਸੀ ਬਣਾ ਲਈ ਸਰਕਾਰ ਨੇ।
ਕਿੰਨੀ ਤਨਖਾਹ ਦਿੱਤੀ ਜਾਂਦੀ ਹੈ ਤੁਹਾਡੇ ਇੱਕ ਵਰਕਰ ਨੂੰ?
ਸਾਡੇ ਵਰਕਰ ਨੂੰ 18,735 ਤਨਖਾਹ ਦਿੱਤੀ ਜਾਂਦੀ ਜੀ। ਕੁਛ ਵਰਕਰਾਂ ਨੂੰ ਤਾਂ ਇੱਥੇ ਨਾਭੇ ਦੇ ਵਿੱਚ ਵੀ 15,000 16 ਕੁ ਦਿੱਤਾ ਜਾ ਰਿਹਾ ਸੀ।
ਕਿੰਨੇ ਘੰਟੇ ਡਿਊਟੀ ਲਈ ਜਾਂਦੀ ਹੈ ਤੁਹਾਤੋਂ?
ਸਾਡਾ 24 ਘੰਟੇ ਡਿਊਟੀ ਹੁੰਦੀ ਹੈ ਸਾਡੀ। ਅਸੀਂ ਜਿੰਨਾ ਚਿਰ ਸਾਡੀ ਟੈਂਕੀ ਖਾਲੀ ਭਰ ਕੇ ਕਰਕੇ ਅਸੀਂ ਦੁਬਾਰਾ ਭਰਦੇ ਨਹੀਂ, ਓਨਾ ਟਾਈਮ ਅਸੀਂ ਜਾ ਨਹੀਂ ਸਕਦੇ। ਕਿਉਂ ਹੁਣ ਗਰਮੀ ਦਾ ਮਹੀਨਾ ਆ ਗਿਆ, ਲਾਈਟ ਵੀ ਘੱਟ ਵੱਧ ਆਉਂਦੀ ਆ ਤੇ ਭਾਵੇਂ ਸਾਨੂੰ ਰਾਤ ਦੇ 12 ਵੱਜ ਜਾਣ, ਭਾਵੇਂ ਉੱਤੇ 1:30 ਵੀ ਵੱਜ ਜਾਂਦਾ। ਕਈਆਂ ਪਿੰਡ ਦੇ ਪਿੰਡ ਦੂਰ ਹੁੰਦੇ ਆ, ਉਹਨੂੰ ਪਰ ਉੱਥੇ ਰਹਿ ਵੀ ਨਹੀਂ ਜਾਂਦਾ, ਕੋਈ ਪੰਪ ਚੈਂਬਰ ਵਿੱਚ ਐਡੀ ਜਗ੍ਹਾ ਨਹੀਂ।
ਤਨਖਾਹ ਵਧਾਉਣ ਦੀ ਵੀ ਕੋਈ ਮੰਗ ਰੱਖਦੇ ਹੋ ਤੁਸੀਂ ਜਾਂ ਤੁਹਾਨੂੰ ਉਨੀ ਤਨਖਾਹ ਨਾਲ ਇਹ ਗੁਜ਼ਾਰਾ ਚੱਲ ਰਿਹਾ ਤੁਹਾਡਾ?
ਨਹੀਂ, ਅਸੀਂ ਤਨਖਾਹ ਵਧਾਉਣ ਦੀ ਵੀ ਮੰਗ ਰੱਖਦੇ ਹਾਂ ਕਿ ਸਾਡੀਆਂ ਤਨਖਾਹਾਂ ਜਿਹੜੀਆਂ ਸਾਡੇ ਬਰਾਬਰ ਕੰਮ ਬਰਾਬਰ ਤਨਖਾਹ ਦਿੱਤੀ ਜਾਵੇ ਜੀ ਸਾਨੂੰ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਛੋਟਾ ਸਿੰਘ, ਜ਼ਿਲ੍ਹਾ ਮੁੱਖ ਸਲਾਹਕਾਰ ਤੇ ਜਲ ਸਪਲਾਈ ਸੈਨੀਟੇਸ਼ਨ ਜ਼ਿਲ੍ਹਾ ਪਟਿਆਲਾ। ਤੇ ਅੱਜ ਜਿਹੜਾ ਅਸੀਂ ਧਰਨਾ ਰੱਖਿਆ, ਇਹ ਧਰਨਾ ਅਸੀਂ ਇਸ ਲਈ ਰੱਖਿਆ ਕਿਉਂਕਿ ਸਾਡੇ ਵਿਰੁੱਧ ਇੱਕ ਡਿਪਟੀ ਡਾਇਰੈਕਟਰ ਸਾਹਿਬ ਨੇ ਆਰਡਰ ਕੱਢ ਕਿ ਸਕੀਮਾਂ ਨੇ ਜਿਹੜੀਆਂ ਪੰਚਾਇਤਾਂ ਨੂੰ ਕਰ ਦਿੱਤੀਆਂ ਜਾਣ, ਪੰਚਾਇਤਾਂ ਦੇ ਅਧੀਨ ਕਰ ਦਿੱਤੀਆਂ ਜਾਣ। ਤੇ ਅਸੀਂ ਸੋਚਦੇ ਹਾਂ, ਅਸੀਂ ਕਹਿੰਦੇ ਹਾਂ ਮਹਿਕਮੇ ਨੂੰ ਕਿ ਵੀ ਜਦੋਂ ਸਰਕਾਰਾਂ ਨਹੀਂ ਚਲਾ ਸਕਦੀਆਂ ਸਕੀਮਾਂ ਨੂੰ ਤਾਂ ਫਿਰ ਪੰਚਾਇਤਾਂ ਕਿੱਥੋਂ ਚਲਾਉਣਗੀਆਂ? ਪੰਚਾਇਤਾਂ ਕੋਲ ਤਾਂ ਫੰਡ ਵੀ ਨਹੀਂ ਹੈ, ਪੰਚਾਇਤਾਂ ਕੋਲ ਤਾਂ ਕੋਈ ਪ੍ਰਬੰਧ ਵੀ ਨਹੀਂ ਹੈ ਐਸਾ। ਉਹ ਜਿਹੜੀਆਂ ਪਹਿਲਾਂ ਪੰਚਾਇਤਾਂ ਨੂੰ ਦਿੱਤੀਆਂ ਹੋਈਆਂ ਸਕੀਮਾਂ ਨੇ, ਪੰਚਾਇਤਾਂ ਤਾਂ ਉਹੀ ਨਹੀਂ ਚੱਲ ਰਹੀਆਂ, ਉਹੀ ਵਾਪਸ ਕਰ ਰਹੀਆਂ ਨੇ ਪੰਚਾਇਤਾਂ ਦਾ, ਉਹੀ ਕਹਿੰਦੀਆਂ ਨੇ ਵੀ ਸਾਤੋਂ ਤਾਂ ਚੱਲਦੀਆਂ ਨਹੀਂ ਹੈ। ਇਸ ਗੱਲ ਕਰਕੇ ਜਿਹੜੀ ਚੀਜ਼ ਨੂੰ ਸਰਕਾਰ ਨਹੀਂ ਚਲਾ ਸਕਦੀ, ਉਹ ਪੰਚਾਇਤਾਂ ਕਿਵੇਂ ਚਲਾ ਲੈਣਗੀਆਂ? ਅਸੀਂ ਬੇਨਤੀ ਕਰਦੇ ਹਾਂ ਅਫਸਰਾਂ ਨੂੰ ਵੀ ਇਹ ਜਿਹੜਾ ਵਰਕਰਾਂ ਦੇ ਵਿਰੁੱਧ ਇਹੋ ਜਿਹਾ ਕੁਛ ਸ਼ੜਯੰਤਰ ਨਾ ਰਚਿਆ ਜਾਵੇ।
ਅੱਜ ਕੀ ਭਰੋਸਾ ਦਵਾਇਆ ਗਿਆ ਤੁਹਾਨੂੰ ਅੰਦਰੋਂ?
ਸਾਨੂੰ ਅਜੇ ਕੋਈ ਭਰੋਸਾ ਨਹੀਂ ਜੀ, ਸਾਡਾ ਸੰਘਰਸ਼ ਇਸ ਤਰ੍ਹਾਂ ਹੀ ਜਾਰੀ ਰਹੂਗਾ ਜਦ ਤੱਕ ਸਾਨੂੰ ਜਿਹੜਾ ਲਿਖਤੀ ਰੂਪ ਦੇ ਵਿੱਚ ਸਾਨੂੰ ਵਿਸ਼ਵਾਸ ਨਹੀਂ ਦਵਾਇਆ ਜਾਂਦਾ।
ਕੀ ਨਾਮ ਹੈ ਜੀ ਤੁਹਾਡਾ?
ਜੋਗਿੰਦਰ ਸਿੰਘ ਜੌਲਾ, ਜ਼ਿਲ੍ਹਾ ਪ੍ਰਧਾਨ, ਜਲ ਸਪਲਾਈ ਸੈਨੀਟੇਸ਼ਨ ਵਿਭਾਗ, ਰਜਿਸਟਰ ਨੰਬਰ 26।
ਆਹ ਲੈਟਰ ਵਾਪਸ ਕਰਿਆ ਜਾਵੇ।
ਅਸੀਂ ਅੰਦਰ ਵੀ ਮੀਟਿੰਗ ਕਰਕੇ ਆਏ ਜੀ ਆਪਣੇ ਚੀਫ ਸਾਹਿਬ ਨਾਲ।
ਜੀ।
ਉਹਨਾਂ ਨੇ ਜਿਹੜਾ ਡਿਪਟੀ ਡਾਇਰੈਕਟਰ ਉਹਦਾ ਛੁੱਟੀ ਤੇ ਆ, ਕਹਿੰਦੇ ਅਸੀਂ ਚੰਡੀਗੜ੍ਹ ਆ ਜੀ। ਉਹਨਾਂ ਨੇ ਸਾਨੂੰ ਕੋਈ ਵੀ ਮਤਲਬ ਕਿ ਲਾਰੇ ਲੱਪਾ ਜਿਹਾ ਲਾ ਕੇ ਭੇਜਿਆ।
ਇਹ ਜਿਹੜਾ ਲੈਟਰ ਕੱਢਿਆ ਗਿਆ ਸੀਗਾ ਡਿਪਟੀ ਡਾਇਰੈਕਟਰ ਸਾਹਿਬ ਵੱਲੋਂ, ਤੇ ਉਹ ਕਿਸ ਦੇ ਹੁਕਮਾਂ ਤਹਿਤ ਕੱਢਿਆ ਗਿਆ ਸੀਗਾ? ਉਹਨਾਂ ਨੇ ਆਪਣੇ ਵੱਲੋਂ ਕੱਢਿਆ ਜਾਂ ਸਰਕਾਰ ਦੇ?
ਇਹ ਡਿਪਟੀ ਡਾਇਰੈਕਟਰ ਨੇ, ਸਰਕਾਰ ਦੇ ਅਧੀਨ ਨਹੀਂ ਹੈਗਾ ਜੀ, ਇਹ ਡਿਪਟੀ ਡਾਇਰੈਕਟਰ ਵੱਲੋਂ ਕੱਢਿਆ ਹੋਇਆ ਲੈਟਰ ਹੈ।
ਕਿਆ ਸਰਕਾਰ ਦਾ ਨਹੀਂ ਇਹਦੇ 'ਚ ਕੋਈ ਰੋਲ?
ਨਾ ਜੀ ਨਾ, ਇਹਨਾਂ ਨੇ ਕਿਉਂਕਿ ਇਹ ਆਹ ਲਿਖਿਆ ਹੋਇਆ ਸਾਫ਼ ਦੇਖੋ ਜੀ ਤੁਸੀਂ, ਡਿਪਟੀ ਡਾਇਰੈਕਟਰ ਦਾ ਇਹ ਭੇਜਿਆ ਹੋਇਆ ਲੈਟਰ। ਇਹਨੂੰ ਵਾਪਸ ਲਵੇ। ਸਾਡੀ ਮਤਲਬ ਜਿਹੜੀ ਮੇਨ ਮੰਗ ਤਾਂ ਇਹੀ ਆ। ਹੁਣ ਅਸੀਂ ਗੱਲ, ਹਾਂਜੀ ਹਾਂਜੀ, ਅੰਦਰ ਗੱਲ ਹੋਈ ਆ, ਉਹ ਕਹਿੰਦੇ ਆ ਵੀ ਇਹ ਪੰਚਾਇਤਾਂ ਨੂੰ, ਅਸੀਂ ਪੁੱਛਿਆ ਵੀ ਜੇ ਤੁਸੀਂ ਪੰਚਾਇਤਾਂ ਨੂੰ ਦਿੰਦੇ ਆ, ਫਰਜ਼ ਕਰੋ ਤੁਸੀਂ ਅੱਜ ਦੇ ਰਹੇ ਆ ਪੰਚਾਇਤਾਂ ਨੂੰ, ਕੱਲ੍ਹ ਨੂੰ ਹੋ ਸਕਦਾ ਇਹ ਬੋਰ ਬਹਿ ਜਾਏ ਜਾਂ ਕੋਈ ਮੋਟਰ ਖਰਾਬ ਹੋ ਜੇ, ਪੰਚਾਇਤਾਂ ਕਿੱਥੋਂ ਉਹਨੂੰ ਤੇ ਹੈਂਡਲ ਕਰਨਗੀਆਂ?
ਤੁਹਾਡੀ ਕੋਈ ਗੱਲਬਾਤ ਹੋਈ ਡਿਪਟੀ ਡਾਇਰੈਕਟਰ ਸਾਹਿਬ ਨਾਲ?
ਤੇ ਜਾਂ ਅਸੀਂ ਪੁੱਛਿਆ ਵੀ ਜਿਹੜਾ ਇਹ ਤੁਸੀਂ ਕਹਿ ਰਹੇ ਆ ਬਿੱਲਾਂ ਦੀ ਗੱਲ ਕਰਦੇ ਆ ਵੀ ਬਿੱਲ ਕਿਹੜਾ ਆਪਰੇਟਰ ਆ ਸਾਡਾ, ਤੁਸੀਂ ਕਹਿੰਦੇ ਅਸੀਂ ਤੁਹਾਡੇ ਬੰਦੇ ਹਟਾਉਂਦੇ ਨਹੀਂ। ਚਲੋ ਅਸੀਂ ਮੰਨਿਆ ਵੀ ਜੇ ਨਹੀਂ ਹਟਾਉਂਦੇ, ਜਿਹੜਾ ਬਿੱਲ ਆ ਤੇ ਬਿੱਲ ਕੌਣ ਇਕੱਠਾ ਕਰੇਗਾ?
ਪੰਚਾਇਤਾਂ ਇਸ ਨੂੰ ਚਲਾਉਣ ਦੇ ਯੋਗ ਨਹੀਂ ਮੰਨਦੇ ਤੁਸੀਂ?
ਨਾ ਜੀ ਨਾ, ਬਿਲਕੁਲ ਕੋਈ ਪੰਚਾਇਤ ਲੈਣ ਦੇ ਹੱਕ ਦੇ ਵਿੱਚ ਨਹੀਂ। ਪੰਚਾਇਤਾਂ ਕਿਵੇਂ, ਜੇ ਕੱਲ੍ਹ ਬਣਿਆ ਅਗਲਾ ਸਰਪੰਚ ਕਿਸੇ ਕੋਲ ਜਾ ਕੇ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਬਿੱਲ ਭਰੋ। ਇਹ ਤਾਂ ਆਪਾਂ ਨੂੰ ਪਤਾ ਹੀ ਹੈ ਜੀ, ਕੋਈ ਬੰਦਾ ਕਹਿ ਨਹੀਂ ਸਕਦਾ। ਇਹਦਾ ਸਿਰਫ ਇੱਕ ਜਾਣ ਕੇ ਇਹਨਾਂ ਨੇ ਸ਼ੋਸ਼ਾ ਛੱਡਿਆ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਨਾ ਇਹ ਪੰਚਾਇਤਾਂ ਚਲਾ ਸਕਦੀਆਂ ਇਹਨਾਂ ਨੂੰ। ਜੇ ਮਹਿਕਮਾ ਜੇ ਐਡਾ ਬੜਾ ਮਹਿਕਮਾ ਨਹੀਂ ਚਲਾ ਸਕਦਾ ਤਾਂ ਪੰਚਾਇਤਾਂ ਕਿਵੇਂ ਚਲਾ ਦੇਣਗੀਆਂ ਜੀ ਇਹਨਾਂ ਨੂੰ? ਕੋਈ ਵੀ ਚੀਜ਼ ਜਦੋਂ ਖਰਾਬ ਹੁੰਦੀ ਆ ਤਾਂ ਉੱਥੇ ਮਹਿਕਮਾ ਹੀ ਠੀਕ ਕਰਾਉਂਦਾ, ਕੋਈ ਬੰਦਾ ਨਹੀਂ ਠੀਕ ਕਰ। ਫਰਜ਼ ਕਰੋ ਲੀਕ ਹੋ ਜਾਏ ਜੀ, ਲੀਕ 7-7 ਫੁੱਟ ਡੂੰਘੀ ਪੱਟਣੀ ਪੈਂਦੀ ਆ, ਉੱਥੇ ਕਿਹੜੀ ਪੰਚਾਇਤ ਪਟਾ ਦੇਗੀ ਇਹਨੂੰ? ਇਹ ਬਿਲਕੁਲ ਇਹਨਾਂ ਦੀ ਜਿਹੜੀ ਨੀਤੀ ਆ ਬਿਲਕੁਲ ਗਲਤ ਆ ਇਹ। ਅਸੀਂ ਤਾਂ ਬਹੁਤ ਸਖਤ, ਮਤਲਬ ਸਖਤ ਵਿਰੋਧ ਕਰਦੇ ਹਾਂ ਇਹਦਾ ਜੀ।
Thank you.
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਿਪਟੀ।